1.5 ਲੱਖ ਰੁਪਈਆਂ ਦੇ ਵਿੱਚ ਬਾਈ ਦੋ ਕਾਰਾਂ ਬਾਈ ਹਨਾ, ਜੇ ਲੈ ਜਾਓ ਜੇ ਕਿਸੇ ਨੇ ਕਾਰਾਂ ਲੈਣੀਆਂ।
ਇਹ ਹੈਗੀ ਆ ਲੋਕਲ ਨੰਬਰ ਦੀ ਇਹ ਵੀ ਗੱਡੀ, ਇਹਦਾ ਰੇਟ ਰੱਖਿਆ ਵੀਰੇ ਆਪਣਾ 2,15,000।
2.15।
ਡੀਜ਼ਲ ਗੱਡੀ ਆ, ਟੌਪ ਵਾਲਾ ਮਾਡਲ ਆ, ਆਸਤਾ ਆਪਸ਼ਨਲ।
ਓਕੇ ਬਾਈ।
ਚਾਰ i20 ਨੇ ਅੱਜ, ਤਿੰਨ ਹੈਗੀਆਂ ਨੇ ਰੇਟ 'ਚ ਗੱਡੀਆਂ।
ਹਾਂ, ਓਕੇ,
ਠੀਕ ਹੈ ਜੀ, XUV 700, Mercedes, Seltos, ਸਾਰੇ ਬ੍ਰਾਂਡ, ਜੈਟਾ ਵੀ ਮਿਲ ਜੂਗੀ।
ਵੀ ਸਾਰੇ ਬ੍ਰਾਂਡ ਹੈਗੇ। ਲੈ ਬਾਈ ਹਨਾ, ਉਹ ਕੰਡੀਸ਼ਨ ਨਾ ਇਦਾਂ ਦੀ ਮਿਲਦੀ ਹੈ ਕਾਰ ਦੀ ਵੀ ਤੁਸੀਂ ਦੇਖ ਕੇ ਕਹੋਗੇ ਵੀ ਆਪਾਂ ਕੀ ਕਮੀ ਕੱਢ ਕੇ ਦੱਸੇ ਵੀ ਜਿਹੜੇ ਹਿਸਾਬ ਨਾਲ ਆਪਾਂ ਰੇਟ ਘਟਾ ਲਈਏ ਬਾਈ ਹਨਾ।
ਹਾਂਜੀ ਬਿਲਕੁਲ,
ਪਰ ਤੁਹਾਨੂੰ ਬਾਈ ਕਮੀ ਨਹੀਂ ਮਿਲਣੀ, ਚੰਗੀਆਂ ਕਾਰਾਂ ਹੁੰਦੀਆਂ ਬਾਈ ਲਵੇ ਹਨਾ, ਚੰਗਾ ਟੇਸਟ ਆ ਬਾਈ ਉਹਨਾਂ ਦਾ ਕਾਰਾਂ ਦਾ।
ਕੋਈ ਨਹੀਂ, ਰੇਟ ਵੀ ਘਟਾ ਦਾਂਗੇ। XUV 700 ਲੋਕਲ ਪੰਜਾਬ ਨੰਬਰ ਆ।
ਹੂੰ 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 ਠੀਕ ਹੈ।
ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਬਿਲਕੁਲ ਬ੍ਰਾਂਡ ਨਿਊ, 14,000 ਕਿਲੋਮੀਟਰ ਗੱਡੀ ਚੱਲੀ ਆ।
XUV 700 automatic ਦੀ ਐਵਰੇਜ ਕਿੰਨੀ ਹੈ ਵੀਰੇ?
ਐਵਰੇਜ ਵੀਰੇ ਇਹਦੇ 20 ਪਲੱਸ ਆਉਂਦੀ ਆ, ਮੇਨ ਹਾਈਵੇ ਤੇ 23-24 ਵੀ ਕਰ ਜਾਂਦੀ ਆ, ਤਰੀਕੇ ਜੇ ਨਾਲ ਚਲਾਉਣੀ ਪੈਂਦੀ ਆ ਇਹ।
20 ਪਲੱਸ। ਠੀਕ ਹੈ, ਤੇ ਚੈੱਕ ਕਰ ਲਓ।
ਉਹ ਮੈਂ ਤਰੀਕਾ ਸਮਝਾਉਂਗਾ ਜਦੋਂ ਮੇਰੇ ਕੋਲੋਂ ਗੱਡੀ ਲੈ ਕੇ ਜਾਣਗੇ।
ਲੈ ਵੀ ਬਾਈ, ਜੇ ਤੁਸੀਂ ਆਹ ਕਾਰ ਬਾਏ ਕਰਦੇ ਹੋ ਤਾਂ ਤੁਹਾਨੂੰ 25 ਦੀ ਐਵਰੇਜ ਵੀ ਦਵਾਊਗਾ ਬਾਈ, ਤੇ ਕਿਵੇਂ ਲੈਣੀ ਹੈਗੀ ਉਹ ਤੁਹਾਨੂੰ ਬਾਈ ਹੋਰੀ ਦੱਸ ਦੇਣਗੇ ਬਾਈ ਹਨਾ।
18 ਮਾਡਲ, ZDI auto gear diesel ਦੇ ਵਿੱਚ ਹੈਗੀ।
ਹੂੰ ਹੂੰ ਇਹ ਸਵਿਫਟ ਥੋੜੂ ਆ ਬਾਈ, ਇਹਦਾ ਗਿਫਟ ਹੈ।
ਹਾਂ ਹਾਂ
ਠੀਕ ਹੈ, ਇਹ ਉਹ ਗੱਲ ਕਰੀਏ ਪੁਸ਼ ਬਟਨ ਸਟਾਰਟ ਆ, ਆਟੋਮੈਟਿਕ ਨਾਲ ਡੀਜ਼ਲ ਦੀ ਕਾਰ ਮਾਰਕੀਟ 'ਚ ਹੁਣ ਆਉਂਦੀ ਵੀ ਹੈ ਨਹੀਂ ਬਾਈ ਹਨਾ।
ਹਾਂਜੀ ਵੀਰੇ,
ਗੀਤ ਜਿਹਾ ਬੜਾ ਮਸ਼ਹੂਰ ਹੋਇਆ ਬਾਈ ਹਨਾ, ਕਹਿੰਦੇ ਸਹੁਰੇ ਦੀ ਲਾਲ ਮਰੂਤੀ ਨੇ ਬਾਈ ਹਨਾ, ਚੱਕਾ ਜਾਮ ਕਰਾਦਾ। 1151 ਨੰਬਰ ਆ। ਲਾਲ ਮਰੂਤੀ ਬਾਈ ਬਹੁਤ ਘੱਟ ਮਿਲਦੀ ਹੈਗੀ, ਇਹ ਵੀ ਇੱਕ ਆਪਾਂ ਕਹੀਏ ਵੀ ਦੀਵਾ ਲੈ ਕੇ ਭਰਨ ਵਾਲਾ ਕੰਮ ਹੋ ਜਾਂਦਾ।
ਹਾਂਜੀ ਹਾਂ।
ਤੇ ਚੱਲੀ ਕਿੰਨੀ ਹੋਈ ਆ ਮਾੜਾ ਹੁਣ ਬਾਈ ਤੁਹਾਨੂੰ ਦੱਸਣਗੇ, ਤੁਸੀਂ ਕਹੋਗੇ ਝੂਠ ਆ ਪਰ ਇਹ ਸੱਚ ਹੈ ਬਾਈ ਹਨਾ।
ਨਹੀਂ ਸੱਚ ਆ ਵੀਰੇ, ਇਹ ਚੱਲੀ ਆ ਸਿਰਫ 14,000।
14,000 ਕਿਲੋਮੀਟਰ।
ਪੇਪਰਾਂ ਦੀ ਗਾਰੰਟੀ ਵੀਰੇ, ਸਾਰੇ ਮਿਲਣਗੇ।
ਠੀਕ ਹੈ, 50 50 ਚ।
ਟਾਇਰ ਦੋਨਾਂ ਦੇ ਵਧੀਆ ਨੇ, ਇਹਦੇ ਜਮਾ ਨਵੇਂ ਵਰਗੇ, ਇਹਦੇ ਵੀ ਨਵੇਂ ਵਰਗੇ ਹੀ ਨੇ। ਮੂਹਰਲੇ ਟਾਇਰ ਤਾਂ ਜੋੜਾ ਤਾਂ ਮੂਹਰਲਾ ਇਹਦਾ ਵੀ ਨਵਾਂ ਹੀ ਆ।
ਠੀਕ ਹੈ, ਓਕੇ। ਅੱਛਾ, ਉਹ ਕਿੰਨਾ ਮਾਡਲ ਆ,
ਇਹ ਵੀਰੇ 2015 ਮਾਡਲ ਆ, ਫਸਟ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਰੇਟ?
ਰੇਟ ਇਹਦਾ ਰੱਖਿਆ ਵੀਰੇ 4,10,000। ਕੋਈ ਨਹੀਂ, ਗੱਡੀਆਂ ਆਪਣੇ ਕੋਲ ਹੀ ਖੜੀਆਂ ਨੇ, ਤੁਸੀਂ ਆਓ, ਬੇਫਿਕਰ ਹੋ ਕੇ ਆਓ, ਟਰਾਈ ਲਓ, ਤਸੱਲੀ ਕਰੋ, ਮਿਸਤਰੀ ਲਿਆਓ, ਮਕੈਨਿਕ ਲਿਆਓ, ਕਿਸੇ ਨੂੰ ਮਰਜ਼ੀ ਲਿਆ ਕੇ ਗੱਡੀ ਚੈੱਕ ਕਰਾ ਕੇ ਪੂਰੀ ਫੁੱਲ ਤਸੱਲੀ ਕਰਕੇ, ਮੇਰੀ ਗਾਰੰਟੀ ਰਹੂਗੀ, ਤੁਸੀਂ ਗੱਡੀ ਤਸੱਲੀ ਕਰਕੇ ਲੈ ਕੇ ਜਾਓ।
ਹੂੰ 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 ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ? ਘਰ ਪਰਿਵਾਰ ਸੁੱਖ ਸਾਂਦ ਦਾ ਸਾਰਿਆਂ ਦਾ? ਤੇ ਬਾਈ ਕਿੱਥੋਂ ਕਿੱਥੋਂ ਜੁੜੇ ਹੋ ਮੇਰਾ ਭਰਾ, ਕਮੈਂਟ ਕਰਕੇ ਦੱਸਿਓ। ਤੇ ਅੱਜ ਆਪਾਂ ਖੜੇ ਕਮਲ ਆਟੋ ਡੀਲ ਲੁਧਿਆਣਾ ਤੇ। ਤੇ ਜੇ ਕਿਸੇ ਨੇ ਚੰਗੀਆਂ ਕਾਰਾਂ ਪੰਜਾਬ ਨੰਬਰ ਦੀਆਂ ਲੈਣੀਆਂ ਬਾਈ ਹਨਾ, ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਤੇ ਬਾਕੀ ਬਾਈ ਦਾ ਸੁਭਾਅ ਬਹੁਤ ਵਧੀਆ ਬਾਈ ਹਨਾ, ਤੇ ਬਾਈ ਹੋਰੀ ਆਪਣੇ ਨਾਲ ਨੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਵਾਗਤ ਹੈ ਵੀਰੇ। ਤੇ ਬੜੇ ਦਿਨਾਂ ਬਾਅਦ ਆਪਾਂ ਮਿਲ ਰਹੇ ਹਾਂ, ਗਰਮੀ ਹੈ ਬਹੁਤ ਆ ਬਾਈ ਹਨਾ, ਸੂਰਜ ਦੇ ਪੱਲੀ ਪਾਉਣ ਵਾਲਾ ਕੰਮ ਹੋਇਆ ਪਿਆ।
ਬਿਲਕੁਲ।
ਤੇ ਚਲੋ ਫਿਰ ਵੀ ਮਿੱਤਰਾਂ ਨੂੰ ਬਾਈ ਕਾਰਾਂ ਦਿਖਾਉਣੀ ਆਪਣਾ ਕੰਮ ਹੈ ਬਾਈ ਹਨਾ।
ਹਾਂਜੀ,
ਤੇ ਕਿੱਦਾਂ ਦੀਆਂ ਕਾਰਾਂ ਬਾਈ ਅੱਜ?
ਕਾਰਾਂ ਵੀਰੇ ਆਪਣੇ ਕੋਲੇ ਚਾਰ i20 ਨੇ ਅੱਜ, ਤਿੰਨ ਹੈਗੀਆਂ ਨੇ ਰੇਟ 'ਚ ਗੱਡੀਆਂ।
ਹਾਂ, ਓਕੇ,
ਠੀਕ ਹੈ ਜੀ, XUV 700, Mercedes, Seltos, ਸਾਰੇ ਬ੍ਰਾਂਡ, ਜੈਟਾ ਵੀ ਮਿਲ ਜੂਗੀ, ਸਿਆਜ ਵੀ ਮਿਲ ਜੂ, ਹੋਂਡਾ ਸਿਟੀ ਮਿਲ ਜੂ।
ਵੀ ਸਾਰੇ ਬ੍ਰਾਂਡ ਹੈਗੇ। ਠੀਕ ਹੈ,
ਨੋਵਾ ਮਿਲ ਜਾਣਗੀਆਂ ਦੋ ਤਿੰਨ, ਸਾਰਾ ਕੁਝ ਜਿਹੜਾ ਕੁਝ ਲੋਨ ਵਾਧੂ।
ਮਤਲਬ ਸਾਰੇ ਜਿਹੜੇ ਚਾਹੀਦੇ ਨੇ ਆਪਾਂ ਨੂੰ। ਲੋਨ ਹੋ ਜੂ? ਠੀਕ ਹੈ, ਲੋਨ ਹੋ ਜੂ ਬਾਈ, ਤੁਹਾਡਾ ਸਿਬਲ ਚੰਗਾ ਹੋਣਾ ਚਾਹੀਦਾ। ਮੇਨ ਗੱਲ ਆ ਬਾਈ ਮੇਰਾ ਭਰਾ, ਇਹ ਬੇਨਤੀ ਹੋਈ ਆ ਹਨਾ ਵੀ ਤੁਹਾਡਾ ਸਿਬਲ ਸਹੀ ਹੈ ਤਾਂ ਲੋਨ ਹੋਊਗਾ, ਅਗਰ ਸਿਬਲ ਖਰਾਬ ਆ ਤਾਂ ਬਈ ਹਨਾ ਕੋਈ ਫਾਇਦਾ ਵੀ ਹੈ।
ਨਹੀਂ ਨਹੀਂ, ਕੋਈ ਨਹੀਂ ਯਾਰ, ਇਹੋ ਜਿਹੀ ਗੱਲ ਆਪਾਂ ਸਿਬਲ ਘੱਟ ਤੇ ਵੀ ਕਰਾ ਦਾਂਗੇ, ਕਰਾ ਦਾਂਗੇ ਵੀਰੇ।
ਕਰਾ ਦੋਗੇ ਪੱਕਾ? ਪਰ ਕੋਸ਼ਿਸ਼ ਕਰਿਆ ਕਰੋ ਸਿਬਲ ਸੈੱਟ ਕਰਨ ਦੀ ਬਾਈ ਹਨਾ।
ਹਾਂ, ਉਹ ਕੋਈ ਨਹੀਂ, ਮੈਂ ਸੈੱਟ ਕਰਾ ਦੂੰਗਾ, ਫਿਰ ਅੱਗੇ ਤੋਂ ਤੁਸੀਂ ਟਾਈਮ ਨਾਲ ਭਰ ਦਿਓ, ਹੋਰ ਨਹੀਂ ਗੱਲ ਕੋਈ ਹੈਗੀ, ਟਾਈਮ ਨਾਲ ਭਰੇ ਰਹਿੰਦੇ ਠੀਕ ਰਹਿੰਦਾ।
ਠੀਕ ਹੈ। ਤੇ ਵੀਰੇ ਹੁਣ ਮੈਂ ਗੱਲ ਕਰਾਂ ਜੇ ਪੇਪਰ ਵਗੈਰਾ ਸਾਰੇ ਕਾਰਾਂ ਦੇ ਪੂਰੇ?
ਹਾਂਜੀ ਵੀਰੇ, ਕੰਪਲੀਟ ਪੇਪਰ ਮਿਲਣਗੇ ਸਾਰੀਆਂ ਕਾਰਾਂ ਦੇ, A to Z ਜਿੰਨੀਆਂ ਕਾਰਾਂ ਦਿਖਾਵਾਂਗੇ।
ਠੀਕ ਹੈ, ਓਕੇ। ਤੇ ਬਾਈ ਆਉਣਾ ਤੁਹਾਨੂੰ ਗਿੱਲ ਰੋਡ ਤੇ ਲੁਧਿਆਣੇ GNE college ਦੇ ਬਿਲਕੁਲ ਨੇੜੇ ਆ।
ਹਾਂਜੀ,
ਤੇ ਆਪਣਾ ਪਹਿਲੀ ਗੱਡੀ ਹੈ ਵੀਰੇ i20 model.
Petrol ਗੱਡੀ i20 2009 ਮਾਡਲ ਆ, ਫਸਟ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਜੀ।
ਫਰੰਟ ਵੀ ਕੈਮਰਾ ਲਵਾਇਆ ਹੈ ਬਾਈ ਨੇ ਬਾਈ।
ਹਾਂਜੀ, ਫਰੰਟ ਕੈਮਰਾ, ਐਂਡਰੋਇਡ ਪਲੇਅਰ, ਕਾਫੀ ਕੁਝ ਹੈ ਇਹ 'ਚ।
ਹਾਂਜੀ, ਫਰੰਟ ਕੈਮਰਾ ਵੀ ਬਾਈ ਨੇ ਲਵਾਇਆ ਹੋਇਆ ਨਾ ਸ਼ਾਇਦ ਰਿਕਾਰਡਿੰਗ ਵਾਸਤੇ।
ਫਰੰਟ ਕੈਮਰਾ, ਬੈਕ ਕੈਮਰਾ, ਸਾਰਾ ਕੁਝ ਹੈਗਾ ਇਹ 'ਚ।
ਓਕੇ। ਅੱਛਾ, ਕਿੰਨੇ ਦੀ ਹੈ?
ਇਹ ਵੀਰੇ 2.5 ਲੱਖ ਰੁਪਈਆ ਪਾਰਟੀ ਦੀ ਡਿਮਾਂਡ ਆ, ਗਾਹਕ ਦੀ ਉਹ ਗੱਡੀ ਆ।
ਠੀਕ ਆ। ਆਹ
ਠੀਕ ਹੈ। ਇਹ ਵੀਰੇ 2010 ਮਾਡਲ ਆ, ਇਹ ਹੈਗੀ ਆ ਲੋਕਲ ਨੰਬਰ ਦੀ ਇਹ ਵੀ ਗੱਡੀ।
ਹਾਂਜੀ,
ਇਹਦਾ ਰੇਟ ਰੱਖਿਆ ਵੀਰੇ ਆਪਣਾ 2,15,000।
2.15।
ਡੀਜ਼ਲ ਗੱਡੀ ਆ, ਟੌਪ ਵਾਲਾ ਮਾਡਲ ਆ, ਆਸਤਾ ਆਪਸ਼ਨਲ।
ਓਕੇ ਬਾਈ। ਆ ਨਵੀਂ ਸ਼ੇਪ ਚ ਵੀਰੇ?
ਇਹ ਵੀਰੇ 2014 ਮਾਡਲ ਆ, ਫਸਟ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਹੂੰ ਹੂੰ ਓਕੇ
ਗੱਡੀ ਦਾ ਰੇਟ ਰੱਖਿਆ ਵੀਰੇ ਇਹਦਾ 5,25,000।
ਓਕੇ। ਆਹ ਵੀਰੇ?
ਇਹ ਵੀਰੇ ਹੈਗੀ 2014 ਮਾਡਲ ਆ, 15 ਰਜਿਸਟਰਡ ਆ।
ਹਾਂਜੀ,
ਇਹ ਸਪੋਰਟਸ ਆਪਸ਼ਨਲ ਆ, ਇਹ ਸਪੋਰਟਸ ਆ।
ਸਪੋਰਟਸ ਹੈ।
ਇੰਨਾ ਕੀ ਫਰਕ ਹੁੰਦਾ, ਉਹ ਚ ਪੁਸ਼ ਬਟਨ ਆ, ਇਹ ਚ ਪੁਸ਼ ਨਹੀਂ ਹੈਗਾ।
ਓਕੇ।
ਅਲਾਏ ਵੀਲ ਇਹਨੂੰ ਬਾਹਰੋਂ ਲਵਾਏ ਹੋਏ ਉਹਦੇ ਕੰਪਨੀ ਵਾਲੇ ਆ।
ਹੂੰ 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 ਅੱਛਾ, ਕੰਡੀਸ਼ਨ ਦੀਆਂ ਚੰਗੀਆਂ ਸਾਰੀਆਂ ਵੀਰੇ?
ਇਹਦਾ 5,15,000 ਰੇਟ ਆ ਜੀ। ਕੰਡੀਸ਼ਨ ਦੀਆਂ ਸਾਰੀਆਂ ਚੰਗੀਆਂ, ਕੋਈ ਕਮੀ ਨਹੀਂ, ਕੋਈ ਖਰਚਾ ਨਹੀਂ ਹੋਊਗਾ, ਮਤਲਬ ਕਿ ਟਾਇਰ ਵੀ ਨਵੇਂ ਵਰਗੇ ਹੀ ਨੇ ਸਾਰੀਆਂ ਕਾਰਾਂ ਦੇ।
ਓਕੇ, ਠੀਕ ਹੈ ਬਈ। ਤੇ ਬਈ ਉਸ ਤੋਂ ਬਾਅਦ ਕਾਲੀ ਫੋਰਚੂਨਰ ਦੇ ਰਹੇ ਆਪਾਂ ਤੁਹਾਨੂੰ ਬਈ ਹਨਾ, ਬਹੁਤ ਘੱਟ ਮਿਲਦੀ ਹੈ ਮਾਰਕੀਟ 'ਚ ਇਹ ਵਾਲੀ ਕਾਰ।
ਹਾਂਜੀ ਹਾਂਜੀ,
ਇਹ ਕਾਲੇ ਰੰਗ 'ਚ ਮੇਨ ਗੱਲ ਕਰੀਏ ਜੇ।
ਬਲੈਕ ਕਲਰ।
ਇਹ ਵੀਰੇ ਮਾਡਲ?
ਇਹ ਵੀਰੇ 2012 ਮਾਡਲ ਆ, ਫਸਟ ਓਨਰ ਗੱਡੀ ਆ।
ਫਸਟ।
ਹਾਂਜੀ, ਟਾਇਰ ਬਿਲਕੁਲ ਬ੍ਰੈਂਡ ਨਿਊ ਨੇ, ਅਲਾਏ ਵੀਲ ਨਵੇਂ ਮਾਡਲ ਵਾਲੇ ਲੱਗੇ ਹੋਏ ਨੇ ਇਹਨੂੰ।
ਠੀਕ ਹੈ ਵੀਰੇ। ਹਾਂ ਹਾਂ,
ਠੀਕ ਹੈ ਜੀ। ਤੇ ਗੱਡੀ ਦਾ ਇੰਟੀਰੀਅਰ ਚੈੱਕ ਕਰਾਓ, ਬਿਲਕੁਲ ਬ੍ਰੈਂਡ ਨਿਊ ਇੰਟੀਰੀਅਰ ਦੀ ਕਾਰ।
ਆ ਜਾਓ ਬਈ। ਕਾਰ ਬਈ ਅੰਦਰੋਂ ਤੁਹਾਨੂੰ ਚੈੱਕ ਕਰਾ ਦਈਏ, ਅੰਦਰੋਂ ਬਹੁਤ ਸੋਹਣੀ ਕਾਰ ਹੈ, ਆਟੋਮੈਟਿਕ 4x2 ਹਨਾ ਬਈ।
ਹਾਂਜੀ ਵੀਰੇ, 4x2 auto gear ਆ।
ਠੀਕ ਹੈ ਵੀਰੇ। ਤੇ ਬਾਕੀ ਚਲਾਵੇ ਤਾਂ ਬਈ ਇਹਨਾਂ ਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਬਈ ਹਨਾ।
ਚਲਾਵਾ ਤਾਂ ਵੀਰੇ ਇਹਨਾਂ ਦਾ, ਇਹ ਗੱਡੀਆਂ ਬੁੜੀਆਂ ਹੀ ਨਹੀਂ ਹੁੰਦੀਆਂ ਹੈਗੀਆਂ।
ਹਾਂ, ਸਹੀ ਗੱਲ ਹੈ ਬਈ ਹਨਾ।
ਹਾਂਜੀ,
ਤੇ ਇਹਦਾ ਰੇਟ ਸੀਗਾ?
ਇਹਦਾ ਰੇਟ ਰੱਖਿਆ ਵੀਰੇ 12 ਲੱਖ ਰੁਪਈਆ, ਜੋ ਵੀ ਮਾਣ ਤਾਣ ਹੋਊ ਮੌਕੇ ਤੇ ਔਨ ਟੇਬਲ ਕਰਾ ਦੂੰਗਾ।
ਹੂੰ ਹੂੰ ਕਰ ਲਾਂਗੇ। ਠੀਕ ਹੈ ਬਈ। ਤੇ ਆਹ ਵੀਰੇ?
ਇਹ ਵੀਰੇ ਰੇਟ 'ਚ ਗੱਡੀਆਂ ਨੇ ਤਿੰਨ।
ਤਿੰਨ ਬਈ।
ਇਹ ਹੈਗੀ ਵੀਰੇ 9 ਮਾਡਲ 10 ਰਜਿਸਟਰਡ, ਦੂਜੀ ਹੈਗੀ ਆਪਣੀ 14 ਮਾਡਲ, ਤੀਜੀ ਹੈਗੀ 15 ਮਾਡਲ।
ਹੂੰ ਹੂੰ ਠੀਕ ਹੈ।
ਸਾਰੀਆਂ ਹੀ ਤਿੰਨੇ ਦੀਆਂ ਤਿੰਨੇ VDI ਨੇ।
ਓਕੇ।
ਠੀਕ ਹੈ ਜੀ, ਲੋਕਲ ਪੰਜਾਬ ਨੰਬਰ ਦੀਆਂ ਤਿੰਨੇ ਕਾਰਾਂ ਨੇ।
ਹਾਂ ਹਾਂ, ਇਹ ਮੁੱਲ?
ਇਹ ਵੀਰੇ 2009 ਮਾਡਲ ਦਾ ਰੇਟ ਰੱਖਿਆ ਵੀਰੇ 2,10,000, ਸੈਕਿੰਡ ਓਨਰ।
2.10। ਠੀਕ ਹੈ ਵੀਰੇ।
ਠੀਕ ਹੈ ਜੀ।
ਆਹਾ?
ਇਹ ਵੀਰੇ ਸੈਕਿੰਡ ਓਨਰ ਆ, 2014 ਮਾਡਲ ਆ।
ਹਾਂਜੀ,
ਇਹਦਾ ਰੇਟ ਰੱਖਿਆ ਵੀਰੇ 3,35,000।
3.35।
ਹਾਂਜੀ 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 ਵੀਰੇ, ਬੇਫਿਕਰ ਹੋ ਕੇ ਆ ਜਾਓ ਯਾਰ, ਮਾਣ ਤਾਨ ਮੈਂ ਆਪੇ ਕਰਾ ਦਿੰਦਾ ਹੁੰਦਾ।
ਅੱਛਾ, ਮਾਨਤਾਨ ਹੋ ਜੂ ਵਧੀਆ ਵੀਰੇ। ਅੱਛਾ, ਓਕੇ। ਆਹਾ?
ਇਹ ਵੀਰੇ 3.5 ਲੱਖ ਰੁਪਈਆ ਰੇਟ ਰੱਖਿਆ, 2015 ਮਾਡਲ, ਫਸਟ ਓਨਰ, ਟਾਇਰ ਤਿੰਨੇ ਕਾਰਾਂ ਦੇ ਨਵੇਂ ਵਰਗੇ ਆ।
ਠੀਕ ਹੈ, ਓਕੇ, ਠੀਕ ਹੈ ਵੀਰੇ। ਲੈ ਬਾਈ ਹਨਾ, ਉਹ ਕੰਡੀਸ਼ਨ ਨਾ ਇਦਾਂ ਦੀ ਮਿਲਦੀ ਹੈ ਕਾਰ ਦੀ ਵੀ ਤੁਸੀਂ ਦੇਖ ਕੇ ਕਹੋਗੇ ਵੀ ਆਪਾਂ ਕੀ ਕਮੀ ਕੱਢ ਕੇ ਦੱਸੇ ਵੀ ਜਿਹੜੇ ਹਿਸਾਬ ਨਾਲ ਆਪਾਂ ਰੇਟ ਘਟਾ ਲਈਏ ਬਾਈ ਹਨਾ।
ਹਾਂਜੀ ਬਿਲਕੁਲ,
ਪਰ ਤੁਹਾਨੂੰ ਬਾਈ ਕਮੀ ਨਹੀਂ ਮਿਲਣੀ, ਚੰਗੀਆਂ ਕਾਰਾਂ ਹੁੰਦੀਆਂ ਬਾਈ ਲਵੇ ਹਨਾ, ਚੰਗਾ ਟੇਸਟ ਆ ਬਾਈ ਹੋਰਾਂ ਦਾ ਕਾਰਾਂ ਦਾ।
ਕੋਈ ਨਹੀਂ, ਰੇਟ ਵੀ ਘਟਾ ਦਾਂਗੇ।
ਤੇ ਬਾਈ ਤੁਹਾਨੂੰ ਆਹ ਕਾਰ ਦਿਖਾਵਾਂਗੇ, ਇਹੋ ਜੀ ਕਾਰ ਆ ਬਾਈ ਹਨਾ, ਵੀ ਮਤਲਬ ਵੀ ਗੱਲ ਕਰੀਏ ਵੀ ਬੰਦੇ ਨੂੰ ਆਪ ਨੂੰ ਹੋ ਜਾਂਦਾ ਯਾਰ ਵੀ ਕਿਹੜਾ ਫੀਚਰ ਚਲਾਵਾਂ ਇਹਦਾ, ਇੰਨੇ ਕੁ ਫੀਚਰ ਨੇ ਇਹਦੇ ਜ਼ਿਆਦੇ ਬਾਈ ਹਨਾ, ਆਪ ਹੀ ਚੱਲਦੀ ਆ, ਆਟੋ ਡਰਾਈਵਿੰਗ ਤਾਂ ਹੈਗਾ ਚ।
ਹਾਂਜੀ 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 ਵੀਰੇ, ਆਪੇ ਦਾ ਸਟੀਅਰਿੰਗ ਮੁੜ ਜਾਂਦਾ, ਆਪੇ ਗੇਅਰ ਬਦਲੀ ਜਾਂਦੀ ਆ, ਆਟੋਮੈਟਿਕ ਆ।
ਠੀਕ ਹੈ ਵੀਰੇ, ਠੀਕ ਹੈ।
ਇਹ ਵੀਰੇ ਸਕਾਈ ਰੂਫ ਵਾਲੀ ਗੱਡੀ ਆ, XUV 700, ਲੋਕਲ ਪੰਜਾਬ ਨੰਬਰ ਆ।
ਹੂੰ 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 ਠੀਕ ਹੈ,
ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਬਿਲਕੁਲ ਬ੍ਰੈਂਡ ਨਿਊ, 14,000 ਕਿਲੋਮੀਟਰ ਗੱਡੀ ਚੱਲੀ ਆ, ਕੰਪਨੀ ਹਿਸਟਰੀ ਆ ਸਾਰੀ।
ਚੱਲੀ ਕੁਛ ਨਹੀਂ ਬਾਈ। ਓਕੇ, ਲੈ ਵੀ ਬਈ ਹਨਾ, ਸਨਰੂਫ ਤੇ ਮੂਨ ਰੂਫ ਦੋਨੇ ਹੈ ਮਿਲ ਜਾਣਗੇ ਆਪਾਂ ਨੂੰ ਕਾਰ 'ਚ, ਆਟੋਮੈਟਿਕ।
ਹਾਂਜੀ,
ਜਿਹੜੀ ਮੇਨ ਗੱਲ ਆ ਵੀ XUV 700 automatic ਦੀ ਐਵਰੇਜ ਕਿੰਨੀ ਹੈ ਵੀਰੇ?
ਐਵਰੇਜ ਵੀਰੇ ਇਹਦੇ 20 ਪਲੱਸ ਆਉਂਦੀ ਆ, ਮੇਨ ਹਾਈਵੇ ਤੇ 23 24 ਵੀ ਕਰ ਜਾਂਦੀ ਆ, ਤਰੀਕੇ ਜੇ ਨਾਲ ਚਲਾਉਣੀ ਪੈਂਦੀ ਆ ਇਹ।
20 ਪਲੱਸ। ਠੀਕ ਹੈ, ਤੇ ਚੈੱਕ ਕਰ ਲਓ।
ਉਹ ਮੈਂ ਤਰੀਕਾ ਸਮਝਾਉਂਗਾ ਜਦੋਂ ਮੇਰੇ ਕੋਲੋਂ ਗੱਡੀ ਲੈ ਕੇ ਜਾਓਗੇ।
ਲੈ ਵੀ ਬਾਈ, ਜੇ ਤੁਸੀਂ ਆਹ ਕਾਰ ਬਾਏ ਕਰਦੇ ਹੋ ਤਾਂ ਤੁਹਾਨੂੰ 25 ਦੀ ਐਵਰੇਜ ਵੀ ਦਵਾਊਗਾ ਬਾਈ, ਤੇ ਕਿਵੇਂ ਲੈਣੀ ਹੈਗੀ ਉਹ ਤੁਹਾਨੂੰ ਬਾਈ ਹੋਰੀ ਦੱਸ ਦੇਣਗੇ ਬਾਈ ਹਨਾ। ਇਹ ਮਾਡਲ 2023।
2023 ਮਾਡਲ ਆ ਵੀਰੇ, ਲੋਕਲ ਨੰਬਰ ਆ, ਰੇਟ ਇਹ 28.5 ਲੱਖ ਵਾਲਾ ਮਾਡਲ ਆ ਵੀਰੇ।
ਠੀਕ ਹੈ, ਰੇਟ ਓਕੇ, ਹੁਣ ਦਵਾਂਗੇ ਕਿੰਨੇ ਦੀ?
ਇਹ ਵੀਰੇ 24.5 ਲੱਖ ਰੁਪਈਆ ਰੇਟ ਰੱਖਿਆ ਦੇਣ ਵਾਲਾ, ਠੀਕ ਹੈ ਜੀ, ਮਾਨ ਤਾਨ ਕੋਈ ਨਾ ਹੋ ਜੂ ਥੋੜਾ ਬਹੁਤ।
24.50 ਦੀ। ਠੀਕ ਹੈ ਵੀਰੇ, ਹੋ ਜੂ ਬਾਈ ਹਨਾ। ਠੀਕ ਹੈ, ਤੇ ਆਹ ਮਰਸਡੀ ਆ ਗਈ ਬਾਈ ਆਪਣੇ।
ਹਾਂਜੀ, ਇਹ ਵੀਰੇ ਮਰਸੀਡੀਜ਼ ਦਾ ਐਸ ਕਲਾਸ 12 ਮਾਡਲ ਆ, 13 ਰਜਿਸਟਰਡ ਆ, ਲੋਕਲ ਪੰਜਾਬ ਨੰਬਰ ਗੱਡੀ ਹੈ ਜੀ।
ਹਾਂਜੀ, ਓਕੇ। ਹੂੰ ਹੂੰ ਹੂੰ
ਤੇ ਰੇਟ ਇਹਦਾ ਰੱਖਿਆ ਵੀਰੇ 14.5 ਲੱਖ, ਡੀਜ਼ਲ ਗੱਡੀ ਆ ਇਹ, V6 engine ਦੇ ਨਾਲ, 6 Cylinder, 3500 cc।
14.50। ਠੀਕ ਹੈ ਵੀਰੇ, V6। Okay, ਲੈ ਵੀ ਕਾਰ ਚੈੱਕ ਕਰ ਲਓ ਗੁਰਪ੍ਰੀਤ, ਅੰਦਰੋਂ ਦਿਖਾ ਦਈਏ ਬਾਈ ਕਾਰ ਇਹ। ਠੀਕ ਹੈ, ਤੇ ਕਾਰ ਹੈਗੀ ਬਿਜ਼ਨਸ ਕਲਾਸ ਵਾਲੀ ਬਾਈ ਹਨਾ।
ਇਹਦਾ ਵੀ ਵੀਰੇ ਸਨ ਰੂਫ, ਮੂਨ ਰੂਫ ਹੈ ਜੀ, ਦੋਨੇ ਹੀ ਨੇ।
ਠੀਕ ਹੈ ਵੀਰੇ।
ਹਾਂਜੀ
ਤੇ ਬਾਈ ਇਹ ਕਾਰ ਦੀ ਗੱਲ ਕਰੀਏ, ਜੇ ਕੋਈ ਬੰਦਾ ਮਤਲਬ ਵੀ ਡੋਲੀਆਂ ਦੇ ਵੀ ਕਾਰ ਨੂੰ ਲਾਉਂਦਾ ਹਨਾ ਬਾਈ, ਤਾਂ ਘੱਟੋ ਘੱਟ ਕਿਰਾਇਆ ਵੀ 25,000 ਰੁਪਏ ਦਾ ਹਨਾ।
ਹਾਂਜੀ ਵੀਰੇ, ਬਿਲਕੁਲ ਆਰਾਮ ਨਾਲ ਹੈਗਾ ਵੀਰੇ।
ਤੇ ਬਾਕੀ ਬਾਈ ਇੱਕ ਗੱਲ ਹੋਰ ਮੇਨ ਕਰਾਂ, ਇਸ ਤੋਂ ਬਾਅਦ ਮੇਬੈਕ ਸ਼ੁਰੂ ਹੋ ਗਈਆਂ ਸੀਗੀਆਂ, 2-2.5 ਲੱਖ ਰੁਪਏ ਲਾ ਕੇ ਇਹਨੂੰ ਮੇਬੈਕ ਚ ਕਨਵਰਟ ਕਰਾ ਕੇ ਬਾਈ ਤੁਸੀਂ ਹਨਾ ਪੂਰਾ ਫੀਲ ਲੈ ਸਕਦੇ ਹੋ ਕਾਰ ਤੋਂ।
ਹਾਂਜੀ ਹਾਂਜੀ, ਬਿਲਕੁਲ ਹੋ ਜਾਂਦੀ ਹੈ ਵੀਰੇ।
ਠੀਕ ਹੈ ਵੀਰੇ, ਤੇ ਰੇਟ ਸੀ ਇਹਦਾ?
ਰੇਟ ਵੀਰੇ ਇਹਦਾ 14.5 ਲੱਖ ਡਿਮਾਂਡ ਆ, ਬਾਕੀ ਮਾਣ ਤਾਨ ਹੋ ਜਾਊਗਾ।
ਠੀਕ ਆ। ਇੱਕ ਆ ਕੀ ਹੈ ਵੀਰੇ 0606 ਪੇਡ?
ਹਾਂਜੀ ਹਾਂ, ਇਹ ਪੇਡ ਨੰਬਰ
ਆਹ ਦੇਖੋ 0606, ਇਧਰ 1214, ਉਧਰ ਹੈਗਾ 5757। ਹੋਰ ਵੀ ਕਾਰਾਂ ਬਹੁਤ ਨੇ ਵੀ ਲਗਭਗ ਪੇਡ ਨੰਬਰ ਦੀਆਂ।
ਉਹ 19 19 ਖੜੀ ਆ ਤਾਂ।
ਹਾਂ, ਇਹ ਮਾਡਲ 2000 ਕਿੰਨਾ?
ਇਹ ਵੀਰੇ ਮਾਡਲ ਹੈਗਾ 2019 ਦਸੰਬਰ ਦਾ, ਡੀਜ਼ਲ ਗੱਡੀ ਆ ਵੀਰੇ।
ਪੈਟਰੋਲ ਦੀ ਡੀਜ਼ਲ? ਇਹ ਜ਼ਿਆਦਾਤਰ ਪੈਟਰੋਲ ਆਉਂਦੀਆਂ ਵੈਸੇ ਨਾ।
ਹਾਂਜੀ, ਨਹੀਂ ਪੈਟਰੋਲ ਡੀਜ਼ਲ ਆਈ ਜਾਂਦੀਆਂ ਸਾਰੀਆਂ।
ਠੀਕ ਹੈ, ਹੁਣ ਆਉਂਦੀ ਹੈਗੀ।
ਹਾਂਜੀ ਹਾਂਜੀ, BS6 ਆ ਵੀਰੇ,
ਠੀਕ ਹੈ, ਓਕੇ। ਅੱਛਾ, ਹੁਣ ਮਾਡਲ ਦੱਸਿਆ ਤੁਹਾਨੇ 2019 ਦਸੰਬਰ ਦੀ।
2019 ਦਸੰਬਰ ਲਾਸਟ ਦੀ ਆ।
ਠੀਕ ਹੈ ਵੀਰੇ, ਓਨਰ ਫਸਟ।
ਹਾਂਜੀ, ਓਨਰ ਫਸਟ ਆ ਵੀਰੇ, 20-21,000 ਕਿਲੋਮੀਟਰ ਚੱਲੀ ਆ, ਟਾਇਰ ਨਵੇਂ ਆ ਗਿਆ ਗੱਡੀ ਦੇ, ਕਰੂਜ਼ control, push button, ਠੀਕ ਆ ਜੀ।
ਓਕੇ, ਫੀਚਰ ਬਾਈ ਬਹੁਤ ਨੇ, push button. ਹੂੰ
ਤੇ ਬਾਕੀ ਰੂਫ ਰੇਲ ਆ, ਅਲਾਏ ਵੀਲਾਂ ਵਾਲਾ ਮਾਡਲ ਆ, HTK plus.
ਹੂੰ ਹੂੰ ਓਕੇ ਵੀਰੇ, ਠੀਕ ਹੈ।
ਹਜੇ ਲਿਫਾਫੇ ਤਾਂ ਉਤਰੇ ਨਹੀਂ ਹੈਗੇ, ਪਿਛਲੀਆਂ ਸੀਟਾਂ ਤੇ ਉਵੇਂ ਹੀ ਨੇ।
ਰੇਟ ਕਿੰਨਾ ਵੀਰੇ?
ਇਹਦਾ ਰੇਟ ਰੱਖਿਆ ਵੀਰੇ 11 ਲੱਖ ਤੇ 25,000।
11.25 ਲੱਖ ਰੁਪਏ।
ਹਾਂਜੀ, ਬਾਕੀ ਥੋੜਾ ਬਹੁਤ ਮਾਣ ਤਾਣ ਕਰਵਾ ਦਾਂਗੇ, ਇਹ 'ਚ ਵੀ ਕਰਾਵਾਂਗੇ।
ਠੀਕ ਹੈ ਵੀਰੇ। ਆਹਾ
ਇਹ ਵੀਰੇ ਕਾਰ ਹੈਗੀ Swift 2018 model, ZDI auto gear diesel ਦੇ ਵਿੱਚ।
ਸਵਿਫਟ ਕਾਹਦੀ ਹੈ ਵੀਰੇ? ਇਹਦਾ ਡੀਜ਼ਲ ਹੈ, ਗਿਫਟ ਹੈ।
ਡੀਜ਼ਲ ਆ ਵੀਰੇ, ਡੀਜ਼ਲ ਗਿਫਟ ਆ ਇਹ ਹੈਗੀ।
ਲੈ ਬਾਈ, ਇਹ ਸਵਿਫਟ ਥੋੜੂ ਆ ਬਾਈ, ਇਹਦਾ ਗਿਫਟ ਹੈ।
ਹਾਂ ਹਾਂ
ਠੀਕ ਹੈ, ਇਹ ਉਹ ਗੱਲ ਕਰੀਏ, ਪੁਸ਼ ਬਟਨ ਸਟਾਰਟ ਆ, ਆਟੋਮੈਟਿਕ ਨਾਲ ਡੀਜ਼ਲ ਦੀ ਕਾਰ ਮਾਰਕੀਟ 'ਚ ਹੁਣ ਆਉਂਦੀ ਵੀ ਹੈ ਨਹੀਂ ਬਈ, ਹਨਾ?
ਹਾਂਜੀ ਵੀਰੇ, ਆਟੋ ਗੇਅਰ ਦੀ ਗੱਡੀ ਬਿਲਕੁਲ ਜਮੀ ਨਹੀਂ ਲੱਭਦੀ ਵੀਰੇ, ਬਹੁਤ ਔਖੀ ਲਿਆਂਦੀ ਆ ਇਹ,
ਤੇ ਮਿਲਦੀ ਨਹੀਂ ਬਈ, ਐਵਰੇਜ ਬਹੁਤ ਦਿੰਦੀ ਹੈ ਕਾਰ ਬਈ, ਹਨਾ?
ਬਹੁਤ ਔਖੀ ਲੈ ਕੇ ਆਇਆ। ਤੇ ਉੱਤੋਂ ਦੀ ਡੀਲ ਵੀ ਬੰਦੇ ਨੇ ਐਵੇਂ ਕਰੀ, ਕਹਿੰਦਾ ਮੈਂ ਨੰਬਰ ਵੀ ਨਹੀਂ ਦੇਣਾ ਇਹਦਾ।
ਅੱਛਾ, ਨੰਬਰ ਵੀ ਨਹੀਂ ਦਿੰਦੇ, ਇਹਦਾ ਧੱਕਾ ਹੈਗਾ।
ਨੰਬਰ ਲੋਕਲ ਨੰਬਰ ਦੀ ਆ PB 10, number ਦਿੰਦੇ ਨਹੀਂ, ਕਹਿੰਦੇ ਨਵਾਂ ਲਵਾ ਕੇ ਦਵਾਂਗੇ।
ਅੱਛਾ, ਕਿੰਨੇ ਦੀ ਕਾਰ ਦੋਗੇ ਇਹ?
ਇਹ ਵੀਰੇ 7.5 ਲੱਖ ਰੁਪਈਆ ਦੀ ਆਸਕਿੰਗ ਆ, ਮਾਣ ਤਾਣੇ ਚ ਹੋ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਆ ਜਾਓ, ਕਰਾ ਦਾਂਗੇ।
7.50। ਠੀਕ ਹੈ,
ਕਾਰ 63,000 ਚੱਲੀ ਆ, ਫਸਟ ਓਨਰ ਆ, ਸਾਰੀ ਕੰਪਨੀ ਮੇਨਟੇਨ ਆ ਕਾਰ ਯਾਰ, ਟਾਇਰ ਨਵੇਂ ਆ।
ਓਕੇ, ਠੀਕ ਹੈ ਵੀਰੇ। ਅਗਲੀ ਆਹ?
ਅਗਲੀ ਵੀਰੇ ਡਿਜ਼ਾਇਰ ਗੱਡੀ 2014 ਮਾਡਲ, ਠੀਕ ਹੈ ਜੀ।
ਹਾਂਜੀ।
ਕਾਰ ਇੰਟੀਰੀਅਰ ਐਕਸਟੀਰੀਅਰ ਦੀ ਵਧੀਆ ਕਾਰ ਆ। ਇਹ LDI ਤੋਂ ਕਨਵਰਟ ਹੋ ਕੇ VDI 'ਚ ਹੋਈ ਹੋਈ ਆ।
ਠੀਕ ਹੈ ਵੀਰੇ।
ਇਹਦਾ ਵੀਰੇ ਰੇਟ ਰੱਖਿਆ 3,90,000।
3,90,000।
ਹਾਂਜੀ,
ਠੀਕ ਹੈ ਵੀਰੇ, ਡਿਜ਼ਾਇਰ ਬਾਈ। ਅਗਲੀ ਤੁਹਾਨੂੰ ਹੋਂਡਾ ਸਿਟੀ ਦੇ ਦਈਏ ਬਾਈ, ਹਨਾ? ਆਪਾਂ ਕਹਿ ਦਈਏ ਵੀ ਫੀਲ ਹੀ ਬੜਾ ਗੁੱਡ ਆਉਂਦਾ ਕਾਰ ਦੇ ਵਿੱਚ, ਗੁੱਡ ਵਾਈਬ।
ਇਹ ਵੀਰੇ 2016 ਮਾਡਲ ਆ, Honda City V variant ਆ, ਡੀਜ਼ਲ ID tech, ਠੀਕ ਹੈ ਜੀ।
ਹਾਂਜੀ, ਠੀਕ ਹੈ। ਹੂੰ ਹੂੰ okay
ਐਂਡਰੋਇਡ ਪਲੇਅਰ ਇਹ 'ਚ ਵੀ ਲੱਗਿਆ 10 ਇੰਚ ਦਾ, ਕਰੂਜ਼ ਕੰਟਰੋਲ ਵਾਲਾ ਮਾਡਲ ਆ।
ਓਕੇ।
ਸੀਟਾਂ ਦੇ ਕਵਰ, ਟਾਇਰ ਨਵੇਂ।
ਹੂੰ ਹੂੰ ਪੈਸੇ ਪੂਸੇ ਕਿੰਨੇ ਕਿੰਨੇ?
ਪੈਸੇ ਵੀਰੇ ਇਹਦਾ ਰੱਖਿਆ ਰੇਟ 6,15,000, ਮਾਣ ਤਾਣ ਹੋ ਜਾਊਗਾ, 6 ਤੋਂ ਥੱਲੇ ਹੀ ਕਰਾ ਦੂੰਗਾ ਡੀਲ, 5-10 ਚੜਾ ਦੂੰਗਾ 6 ਚੋਂ ਵੀ।
6.15। ਓਕੇ ਵੀਰੇ। ਤੇ ਜੈਟਾ ਵੀਰੇ?
ਜੈਟਾ ਵੀਰੇ ਹੈਗੀ 2011 ਮਾਡਲ ਆ, ਠੀਕ ਹੈ ਜੀ। ਇਹ ਵੀ ਗੱਡੀ ਬਹੁਤ ਸ਼ਾਨਦਾਰ ਆ,
ਇਹ ਤਾਂ ਬਾਈ ਨੂੰ ਕਹਿਣ ਦੀ ਲੋੜ ਨਹੀਂ, ਹਨਾ?
ਨਿੱਕਾ ਜਹਾਜ਼ ਆ ਇਹ ਨਾ, ਹਾਂ
ਨਿੱਕਾ ਜਹਾਜ਼ ਆ ਵੀ ਛੋਟਾ, ਆਪਾਂ ਉਹ ਕਹਦੀਏ ਕਿਹੜਾ ਪਰਸਨਲ ਵਾਸਤੇ ਪ੍ਰਾਈਵੇਟ ਜੈਟ। ਹਾਂ, ਇਹ ਪ੍ਰਾਈਵੇਟ ਜੈਟ ਹੋ ਗਿਆ ਬਾਈ, ਹਨਾ?
ਪ੍ਰਾਈਵੇਟ ਜੈਟ ਹੋ ਗਿਆ ਇਹ। ਹਾਂ, ਆਡੀ ਵਾਲਾ ਇੰਜਨ ਆ 2.0, ਠੀਕ ਹੈ ਜੀ।
ਹਾਂ, ਤੇ ਬਿਲਡ ਕੁਆਲਿਟੀ ਬਹੁਤ ਆ ਬਾਈ।
ਬਿਲਡ ਕੁਆਲਿਟੀ ਸਟਰੋਂਗ ਆ, ਵੈਸੇ ਵੀ ਕਾਰ ਸ਼ਾਨਦਾਰ ਆ ਪੂਰੀ।
ਠੀਕ ਹੈ। ਇਹਦਾ ਕਿੰਨਾ ਰੇਟ ਹੈ 11 ਮਾਡਲ ਦਾ?
ਇਹ ਆ ਵੀਰੇ ਰੇਟ ਰੱਖਿਆ 3.5 ਲੱਖ ਰੁਪਈਆ, 370 ਕੁ ਦੀ ਆਸਕਿੰਗ ਸੀਗੀ ਪਾਰਟੀ ਦੀ, ਮੈਂ ਕਿਹਾ ਯਾਰ 3.5 ਦਵਾ ਦਾਂਗੇ ਤੁਹਾਨੂੰ, 3.5 ਚ ਕਰਾ ਦਾਂਗੇ ਸੌਦਾ, ਇਹ ਚੋਂ ਨਾ ਕਟਵਾਇਓ ਯਾਰ।
3.5 ਲੱਖ। ਹੂੰ ਹੂੰ ਠੀਕ ਹੈ ਵੀਰੇ, ਡਰਿਓ ਨਾ ਬਾਈ, ਹੋ ਜਾਊਗਾ ਸੌਦਾ। ਠੀਕ ਆ। ਤੇ ਆਹ ਵੀਰੇ?
ਇਹਦਾ ਵੀਰੇ 2016 model Ciaz VDI plus hybrid, second owner ਆ, ਲੋਕਲ ਲੁਧਿਆਣੇ ਦਾ ਨੰਬਰ ਆ, ਟਾਇਰ ਨਵੇਂ, ਇੰਟੀਰੀਅਰ ਦੀ ਬਿਲਕੁਲ ਬ੍ਰੈਂਡ ਨਿਊ।
ਹਾਂਜੀ, okay. ਹੂੰ ਹੂੰ ਹੂੰ
ਰੇਟ ਰੱਖਿਆ ਵੀਰੇ ਇਹਦਾ 5.5 ਲੱਖ, 5.45 ਤੱਕ ਸੌਦਾ ਕਰਾ ਦੂੰਗਾ।
5,45,000 ਰੁਪਏ। ਠੀਕ ਹੈ ਵੀਰੇ।
ਹਾਂਜੀ
ਤੇ ਬਈ ਤੁਹਾਨੂੰ ਅਗਲੀ ਇੱਕ ਹੋਰ ਦਿਖਾ ਦਿਓ, ਗੀਤ ਜਿਹਾ ਬੜਾ ਮਸ਼ਹੂਰ ਹੋਇਆ ਬਈ, ਹਨਾ? ਕਹਿੰਦੇ ਸਹੁਰੇ ਦੀ ਲਾਲ ਮਰੂਤੀ ਨੇ ਬਈ, ਹਨਾ, ਚੱਕਾ ਜਾਮ ਕਰਾਦਾ। 1151 ਨੰਬਰ ਆ। ਲਾਲ ਮਰੂਤੀ ਬਈ ਬਹੁਤ ਘੱਟ ਮਿਲਦੀ ਹੈਗੀ।
ਹਾਂਜੀ,
ਇਹ ਵੀ ਇੱਕ ਆਪਾਂ ਕਹਦੀਏ ਵੀ ਦੀਵਾ ਲੈ ਕੇ ਭਰਨ ਵਾਲਾ ਕੰਮ ਹੋ ਜਾਂਦਾ।
ਹਾਂ,
ਤੇ ਚੱਲੀ ਕਿੰਨੀ ਹੋਈ ਆ ਮਾੜਾ ਜਿਹਾ ਹੁਣ ਬਾਈ ਤੁਹਾਨੂੰ ਦੱਸਣਗੇ, ਤੁਸੀਂ ਕਹੋਗੇ ਝੂਠ ਆ ਪਰ ਇਹ ਸੱਚ ਹੈ ਬਾਈ, ਹਨਾ?
ਨਹੀਂ ਸੱਚ ਆ ਵੀਰੇ, ਇਹ ਚੱਲੀ ਆ ਸਿਰਫ 14,000, ਸਿਰਫ 14,000 ਕਿਲੋਮੀਟਰ ਚੱਲੀ ਆ।
14,000 ਕਿਲੋਮੀਟਰ। ਪਾਸਿੰਗ ਹੈਗੀ ਆ।
ਹਾਂਜੀ, ਪਾਸਿੰਗ ਇਹਦੀ 28 ਤੱਕ ਦੀ ਆ।
ਅੱਛਾ, ਹੁਣ ਐਂ ਦੱਸੋ ਮਾਡਲ ਕਿੰਨਾ ਇਹ?
ਇਹ ਮਾਡਲ ਵੀਰੇ 1998।
98 ਮਾਡਲ ਆ ਬਾਈ, ਹਨਾ? ਪਾਸਿੰਗ ਹੈਗੀ ਆ, 14,000 ਚੱਲੀ ਹੋਈ ਆ ਮਿੱਤਰੋ। ਬਾਕੀ ਸਾਲ ਦੇ ਹਿਸਾਬ ਨਾਲ ਲਾ ਲਿਓ ਕਿੰਨੀ ਕੁ ਚੱਲਦੀ ਹੋਊਗੀ।
ਹਾਂ, ਇਹ ਵੀਰੇ ਖੜੀ ਹੋ ਰਹੀ ਆ ਨਾ, ਡੇਰੇ 'ਚ ਸੀਗੀ ਗੱਡੀ ਪਹਿਲਾਂ ਇਹ।
ਅੱਛਾ, ਬਾਬਿਆਂ ਦੇ ਨਾਮ ਦੀ।
ਹਾਂ, ਕਿਸੇ ਨੇ ਗਿਫਟ ਕੀਤੀ ਡੇਰੇ ਨੂੰ, ਉੱਥੇ ਡੇਰੇ 'ਚ ਖੜੀ ਰਹੀ ਆ 15 ਸਾਲ, ਚਲਾਈ ਨਹੀਂ ਕਿਸੇ ਨੇ।
ਠੀਕ ਹੈ,
ਉੱਥੋਂ ਜਿਹੜੇ ਬੰਦੇ ਨੇ ਲਿਆਂਦੀ, ਉਹਨੇ ਟਰਾਂਸਫਰ ਕਰਾ ਕੇ ਤੇ ਆਪਦਾ ਉਹ ਕਰਾਇਆ ਪਾਸਿੰਗ ਵਗੈਰਾ, ਤੇ ਹੁਣ ਉਹਨਾਂ ਨੇ ਚਲਾਈ ਹੈ ਨਹੀਂ, ਉਹਨਾਂ ਨੇ ਵੀ ਸੇਲ ਤੇ ਲਾਤੀ ਅੱਗੇ।
ਓਕੇ। ਹੂੰ ਹੂੰ ਠੀਕ ਹੈ ਵੀਰੇ। ਅੱਛਾ, ਕਿੰਨੇ ਪੈਸੇ ਦੀ ਕਾਰ ਹੈ?
ਇਹ ਵੀਰੇ ਸਿਰਫ 75,000 ਦੀ।
ਸਿਰਫ 75,000 ਰੁਪਏ ਦੀ ਬਾਈ, ਹਨਾ?
ਹਾਂ, ਨਵੀਂ ਨਵੀਂ ਦੀ ਫੀਲ ਆਊਗੀ, ਡੋਰ ਲਾਉਂਗੇ ਤਾਂ ਪਤਾ ਲੱਗੂਗਾ, ਚਲਾਉਂਗੇ ਤਾਂ ਪਤਾ ਲੱਗੂਗਾ
ਓਕੇ। ਇਹ ਕਾਰ ਬਈ, ਹਨਾ, ਮਤਲਬ ਮੈਂ ਗੱਲ ਕਰਾਂ ਬਈ ਹੁਣ ਇਹ 75,000 ਬੰਦਾ ਕਹਿੰਦਾ ਯਾਰ ਬਹੁਤ ਹੈਗਾ, ਪਰ ਇਹ ਨਾ ਆਪਾਂ ਕਹਿੰਦੇ ਊਂ ਚਲਾਉਣ ਵਾਸਤੇ, ਜੇ ਕਿਸੇ ਨੇ ਆਪਦਾ ਸ਼ੌਂਕ ਵਾਸਤੇ ਰੱਖਣੀ ਆ, ਘਰੇ ਰੱਖਣੀ ਆ, ਐਨ ਮੋਡੀਫਾਈ ਕਰਾ ਕੇ ਰੱਖਣੀ ਆ, ਉਹਦੇ ਵਾਸਤੇ ਆ ਇਹ।
ਵੀਰ। ਅੱਛਾ, ਇਹਦੇ 'ਚ ਇੱਕ ਕੰਮ ਹੋਰ ਵੀ ਹੋ ਜਾਂਦਾ, ਇਹਨੂੰ ਵਿੰਟੇਜ ਵੀ ਕਰਾ ਸਕਦੇ ਹਾਂ ਆਪਾਂ।
ਹੂੰ ਹੂੰ ਉਹੀ ਗੱਲ ਕਰਦਾ, ਵਿੰਟੇਜ ਹੋ ਜਾਂਦੀ ਹੈ ਇਹ।
ਹਾਂ, ਇਹਦਾ ਨੰਬਰ ਵੀ ਚੇਂਜ ਹੋ ਜਾਊਗਾ ਫਿਰ, ਉਹ ਵੀ ਲੱਗ ਜਾਂਦਾ ਵਿੱਚ ਵਿੰਟੇਜ ਦਾ, VN ਲੱਗ ਜਾਂਦਾ।
ਹੂੰ, ਠੀਕ ਹੈ। ਅੱਛਾ, ਠੀਕ ਹੈ ਵੀਰੇ। ਆਹਾ ਨੀਲੀ ਜੀ।
ਇਹ ਵੀਰੇ ਹੈਗੀ ਆ 2006 ਮਾਡਲ। ਫੀਚਰ ਇਹ 'ਚ ਵੀ ਬਾਹਲੇ ਨੇ।
ਹਾਂ ਹਾਂ, ਠੀਕ ਹੈ।
ਇਹ 'ਚ ਅਲਾਏ ਵੀਲ ਆ ਪਹਿਲਾਂ ਬਾਹਰੋਂ, ਅੰਦਰੋਂ ਇਹਦੀਆਂ ਪਾਵਰ ਸਟੀਅਰਿੰਗ ਆ, ਪਾਵਰ ਵਿੰਡੋ ਆ ਦੋ, ਠੀਕ ਆ ਜੀ।
ਹਾਂਜੀ, ਠੀਕ ਹੈ। ਓਕੇ। ਸੀਟਾਂ ਸੂਟਾਂ?
AC, heater, seat cover ਚੜੇ ਹੋਏ ਆ, ਤੇ ਉਸ ਤੋਂ ਬਾਅਦ ਹੋਰ ਦੱਸਾਂ, ਬੈਕ ਕੈਮਰੇ ਦੇ ਨਾਲ ਟੱਚ ਪਲੇਅਰ ਵੀ ਆ।
ਠੀਕ ਹੈ। ਹਾਂਜੀ, ਜਿੰਨੇ ਦੀ ਕਾਰ ਉਹਨਾਂ ਦੀ ਮੋਡੀਫਿਕੇਸ਼ਨ ਹੋਈ ਹੋਈ ਹੈ ਤੇ।
ਉਹਨੇ ਦੀ ਮੋਡੀਫਿਕੇਸ਼ਨ। ਰੇਟ ਦੱਸਾਂ ਇਹਦੇ ਬਰਾਬਰ ਦਾ 75,000, 1.5 ਲੱਖ ਚ ਦੋਏ।
ਕਿੰਨੇ ਪੈਸੇ? 75,000 ਰੁਪਏ। ਲੈ ਵੀ 1.5 ਲੱਖ ਰੁਪਈਆਂ ਦੇ ਵਿੱਚ ਬਾਈ ਦੋ ਕਾਰਾਂ ਬਾਈ, ਹਨਾ? ਜੇ ਲੈ ਜਾਓ ਜੇ ਕਿਸੇ ਨੇ ਕਾਰਾਂ ਲੈਣੀਆਂ। ਅਗਲੀ ਨੋਵਾ ਵੀਰੇ, ਮਾਡਲ?
ਇਹ ਵੀਰੇ ਮਾਡਲ ਹੈਗੀ 2014, ਫਸਟ ਓਨਰ ਆ ਵੀਰੇ, ਪੰਜਾਬ ਨੰਬਰ ਦੀ, ਕੈਪਟਨ ਸੀਟਾਂ ਵਾਲੀ ਕਾਰ, ਜਮਾ ਸਾਫ ਸੁਥਰੀ ਆ, ਪੂਰੀ ਵਧੀਆ।
ਹਾਂਜੀ, ਕੈਪਟਨ ਸੀਟਾਂ ਵਾਲੀ। ਠੀਕ ਹੈ। ਓਕੇ।
1,24,000 ਕਿਲੋਮੀਟਰ ਚੱਲੀ ਆ ਗੱਡੀ, ਠੀਕ ਹੈ ਜੀ।
1.25 ਲੱਖ। ਠੀਕ ਹੈ।
ਇਹਦਾ ਰੇਟ ਰੱਖਿਆ ਵੀਰੇ ਆਪਾਂ 6.5 ਲੱਖ ਰੁਪਈਆ, ਦੇਣ ਵਾਲਾ ਰੇਟ।
6 ਵਜੇ। ਠੀਕ ਹੈ ਵੀਰੇ।
ਹਾਂਜੀ।
ਤੇ ਅਗਲੀ ਆ ਗਈ ਵੀਰੇ ਆਹ ਗ੍ਰੇ ਕਲਰ ਚ।
ਗ੍ਰੇ ਕਲਰ ਚ ਆ ਗਈ ਵੀਰੇ, 2015 ਮਾਡਲ, ਸੈਕੰਡ ਓਨਰ ਆ।
ਹੂੰ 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 ਹੂੰ
ਕਾਰ ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਬ੍ਰੈਂਡ ਨਿਊ ਆ।
ਓਕੇ।
ਰੇਟ ਇਹਦਾ ਰੱਖਿਆ ਵੀਰੇ 8.5 ਲੱਖ ਰੁਪਈਆ, ਡਿਮਾਂਡ ਆ ਪਾਰਟੀ ਦੀ, ਮਾਣ ਤਾਣ ਕਰਾ ਦੂੰਗਾ ਮੈਂ।
8.5। ਠੀਕ ਹੈ। ਠੀਕ ਹੈ ਵੀਰੇ।
ਹਾਂਜੀ,
ਤੇ ਬਈ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ ਬਈ, ਨੰਬਰ ਸਕਰੀਨ ਤੇ ਪਾਏ ਹੋਏ ਨੇ ਬਈ, ਹਨਾ? ਤੇ ਲੋਨ ਵਗੈਰਾ ਹੋ ਜੂ ਤੁਹਾਡਾ, ਕੋਈ ਚੱਕਰ ਨਹੀਂ।
ਲੋਨ ਕਰਾ ਦਾਂਗੇ, ਲੋਨ ਤਾਂ ਇਹਦੇ ਤੇ 6 ਲੱਖ ਦਾ ਕਰਾ ਦਾਂਗੇ।
ਆਹ ਵੀਰੇ ਜੇ ਕਿਸੇ ਨੇ ਕੰਮਕਾਰ ਕਰਨਾ ਬਈ, ਹਨਾ, ਉਹ ਬੰਦਿਆਂ ਵਾਸਤੇ ਹੈ। ਤੇ ਇਹ ਵੀਰੇ ਮਾਡਲ ਕਿੰਨਾ?
ਇਹ ਵੀਰੇ ਮਾਡਲ ਹੈਗਾ 2017, ਫਸਟ ਓਨਰ।
ਠੀਕ ਹੈ। ਇਹ ਟਾਟਾ ਦਾ ਨਾ?
ਹਾਂ ਜੀ, ਟਾਟਾ ਦਾ ਇਹ, ਟਾਟਾ ਦਾ ਜ਼ੈਨੌਨ,
ਠੀਕ ਹੈ। ਠੀਕ ਹੈ। ਅਲਾਏ ਕਾਰ ਨੂੰ ਪਏ ਹੋਏ ਨੇ ਬਈ ਇਹਨੂੰ ਵੀ, ਹਨਾ?
ਅਲਾਏ ਦਾ 20 ਇੰਚੀ ਲੱਗਿਆ ਵੀਰੇ।
ਠੀਕ ਹੈ। ਅੱਛਾ, ਜ਼ਨੌਨ ਹੈਗਾ, ਮਾਡਲ 2015 17।
2017 ਵੀਰੇ, 17 model, first owner, 5.5 ਲੱਖ ਦੀ ਇਹਦੀ ਆਸਕਿੰਗ ਆ, ਮਾਣ ਤਾਣ ਥੋੜਾ ਬਹੁਤ ਹੋਊਗਾ, ਕਰਾ ਦੂੰਗਾ।
ਓਕੇ
ਗਾਹਕ ਦਾ ਹੀ ਆ ਇਹ, ਸਿੱਧੀ ਪਾਰਟੀ ਦੀ ਕਾਰ ਆ।
ਓਕੇ। ਤੇ ਆਹ ਵੀਰੇ ਅਗਲਾ ਆਪਣੇ ਲਵੇ ਉਹ।
ਅਗਲਾ ਵੀਰੇ ਇਹ ਫੁੱਲ ਡਾਲਾ ਵਾ, 8.5 ਬਾਏ ਪਤਾ ਨਹੀਂ ਕਿੰਨਾ, 5 5.5 ਫੁੱਟ ਦਾ ਹੁੰਦਾ।
ਠੀਕ ਹੈ। ਅੱਛਾ, ਪਾਸਿੰਗ ਵਗੈਰਾ ਜਾਂ ਪੇਪਰ ਪੂਰੇ?
ਪੇਪਰਾਂ ਦੀ ਗਾਰੰਟੀ ਵੀਰੇ, ਸਾਰੇ ਮਿਲਣਗੇ।
ਠੀਕ ਹੈ, 50 ਪੰਜਾਬ 'ਚ।
ਟਾਇਰ ਦੋਨਾਂ ਦੇ ਵਧੀਆ ਨੇ, ਇਹਦੇ ਜਮਾ ਨਵੇਂ ਵਰਗੇ, ਇਹਦੇ ਵੀ ਨਵੇਂ ਵਰਗੇ ਹੀ ਨੇ ਮੂਹਰਲੇ ਟਾਇਰ ਤਾਂ, ਜੋੜਾ ਤਾਂ ਮੂਹਰਲਾ ਇਹਦਾ ਵੀ ਨਵਾਂ ਹੀ ਆ।
ਠੀਕ ਹੈ, ਓਕੇ। ਅੱਛਾ, ਉਹ ਕਿੰਨਾ ਮਾਡਲ ਆ?
ਇਹ ਵੀਰੇ 2015 ਮਾਡਲ ਆ, ਫਸਟ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਰੇਟ?
ਰੇਟ ਇਹਦਾ ਰੱਖਿਆ ਵੀਰੇ 4 ਲੱਖ ਤੇ 10,000, ਠੀਕ ਹੈ ਜੀ।
4,10,000।
ਇਹ ਤੇ 3 ਲੱਖ ਦਾ ਲੋਨ ਵੀ ਕਰਾ ਦੂੰਗਾ, ਜਿੰਨਾ ਮਰਜ਼ੀ ਕੰਮ ਕਰੀ ਚੱਲੋ, ਕਿਸ਼ਤਾਂ ਭਰੀ ਚੱਲੋ ਤੇ ਭਰੀ ਚੱਲੋ ਪੈਸੇ।
ਠੀਕ ਹੈ, ਕੰਮ ਕਰੋ, ਕਿਸ਼ਤ ਭਰੋ ਬਸ।
ਹੋਰ ਹੋਰ ਹੋਰ।
ਆਹ ਵੀਰੇ?
ਇਹ ਵੀਰੇ ਹੁੰਡਈ ਦੀ ਇਓਨ 2016 ਮਾਡਲ, ਠੀਕ ਹੈ ਜੀ, ਸੈਕਿੰਡ ਓਨਰ ਆ, ਲੋਕਲ ਲੁਧਿਆਣੇ ਦਾ ਨੰਬਰ ਆ।
ਹਾਂਜੀ।
ਕਾਰ ਬਿਲਕੁਲ ਬ੍ਰਾਂਡ ਨਿਊ ਆ, ਡਾਕਟਰ ਡਰਿਵਨ ਆ, 45,000 ਚੱਲੀ ਆ।
Okay, rate?
Rate ਇਹਦਾ ਰੱਖਿਆ ਵੀਰੇ 2 ਲੱਖ ਤੇ 85,000, ਬਹੁਤ ਜੈਨੂਅਨ ਰੇਟ ਰੱਖਿਆ, ਇਹ ਚੋਂ ਵੀ ਮਾਣ ਤਾਣ ਕਰ ਦੂੰਗਾ।
285। ਓਕੇ। ਆਹ
ਇਹ ਵੀਰੇ ਹੈਗੀ ਆ ਆਪਣੇ ਟੈਕਸੀ ਵਾਲੇ ਵੀਰਾਂ ਵਾਸਤੇ, ਕਮਰਸ਼ੀਅਲ ਗੱਡੀ।
ਕਮਰਸ਼ੀਅਲ ਪੀਵੀ, ਮਤਲਬ ਪੰਜਾਬ ਦੇ ਵਿੱਚ ਚਲਾ ਸਕਦੇ ਆਪਾਂ ਇਕੱਲੀ।
ਹਾਂਜੀ, ਪੰਜਾਬ ਵੀਰੇ ਟੈਕਸ ਭਰ ਕੇ ਕਿੱਥੇ ਮਰਜ਼ੀ ਲੈ ਜਾਓ, ਕੰਨਿਆ ਕੁਮਾਰੀ ਲੈ ਜਾਓ ਚਾਹੇ ਇਹਨੂੰ।
ਠੀਕ ਹੈ।
2019 ਮਾਡਲ ਆ, ਪੈਟਰੋਲ ਪਲੱਸ CNG, company green ਆ, ਠੀਕ ਹੈ ਜੀ।
ਹੂੰ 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 ਓਕੇ ਬਾਈ।
ਇਹਦਾ ਰੇਟ ਵੀਰੇ ਰੱਖਿਆ ਆਪਾਂ 4 ਲੱਖ ਤੇ 10,000, ਮਾਣ ਤਾਣ ਇਹ ਚੋਂ ਵੀ ਕਰਾ ਦੂੰਗਾ, ਸਿੱਧੀ ਪਾਰਟੀ ਦੀ ਕਾਰ ਆ, ਆਰਸੀ ਪੇਮੈਂਟ ਹੋਊਗੀ।
ਠੀਕ ਹੈ, ਓਕੇ। ਤੇ ਬਾਈ ਮਿੱਤਰੋ, ਠੀਕ ਹੈ, ਅੱਜ ਦੀਆਂ ਇਹ ਸੀਗੀਆਂ ਕਾਰਾਂ, ਬਹੁਤ ਕਾਰਾਂ ਤੁਹਾਨੂੰ ਦਿਖਾਤੀਆਂ। ਜੇ ਕਿਸੇ ਨੇ ਵੀ ਕੋਈ ਕਾਰ ਲੈਣੀ ਆ ਤਾਂ ਇੱਕ ਵਾਰ ਵਿਜ਼ਿਟ ਕਰ ਲਿਓ, ਤੁਸੀਂ ਖਾਲੀ ਹੱਥ ਨਹੀਂ ਜਾਓਗੇ, ਬਸ ਮਨ ਬਣਾ ਕੇ ਆਇਓ ਬਾਈ ਕਾਰ ਦਾ, ਹਨਾ। ਠੀਕ ਹੈ ਵੀਰੇ, ਫਿਰ ਮਿਲੋ ਬਾਈ, ਹਨਾ, ਆਓ ਬਾਈ ਨਾਲ ਡੀਲ ਕਰੋ, ਨੰਬਰ ਸਕਰੀਨ ਤੇ ਨੇ।
ਬਿਲਕੁਲ ਜੀ,
ਸੁਭਾਅ ਬਹੁਤ ਵਧੀਆ ਬਾਈ, ਕੋਈ ਦਿੱਕਤ ਨਹੀਂ ਬਾਈ। ਪੈਸੇ ਵੀ ਅਗਰ ਤੁਸੀਂ ਆਨਲਾਈਨ ਮੰਗਾਉਣੇ ਹੋ, ਕੋਈ ਦਿੱਕਤ ਨਹੀਂ ਬਾਈ, ਹਨਾ। ਪੈਸਾ ਤੁਹਾਡਾ 1 ਰੁਪਿਆ ਨਹੀਂ ਮਰਦਾ ਬਾਈ, ਸਾਡੇ ਭਰੋਸੇ ਪਾਓ ਪੈਸੇ, ਕੋਈ ਦਿੱਕਤ ਨਹੀਂ। ਤੇ ਕਾਰ ਲੈਣੀ ਆ ਤਾਂ ਵੀ ਕੋਈ ਦਿੱਕਤ ਨਹੀਂ, ਪੇਪਰਾਂ ਦੀ ਕੋਈ ਦਿੱਕਤ ਨਹੀਂ ਬਾਈ, ਹਨਾ। ਵੀ ਬਸ ਤੁਸੀਂ ਵੀ ਭਰੋਸੇ ਵਾਲੇ ਹੋਣੇ ਚਾਹੀਦੇ ਬਾਈ, ਹਨਾ, ਇਹ ਵੀ ਇੱਕ ਜ਼ਰੂਰੀ ਹੈ ਬਾਈ, ਹਨਾ।
ਬਿਲਕੁਲ।
ਬਾਕੀ ਭਰਾ ਆਪਣੇ ਹੈ ਭਰੋਸੇ ਵਾਲੇ ਨੇ ਜਿਹੜੇ ਜੁੜੇ ਹੋਏ ਨੇ, ਹਨਾ।
ਨਹੀਂ ਪੈਸੇ ਮੈਂ ਵੀਰੇ ਮੈਂ ਹੋਰ ਦੱਸਦਾ ਗੱਲ, ਮੈਂ ਨਾ ਕਿਸੇ ਤੋਂ ਪੈਸੇ ਐ ਪਵਾਉਂਦਾ ਹੀ ਨਹੀਂਗਾ।
ਹਾਂ। ਹੂੰ
ਕੋਈ ਨਹੀਂ, ਗੱਡੀਆਂ ਆਪਣੇ ਕੋਲ ਹੀ ਖੜੀਆਂ ਨੇ, ਤੁਸੀਂ ਆਓ, ਬੇਫਿਕਰ ਹੋ ਕੇ ਆਓ, ਟਰਾਈ ਲਓ, ਤਸੱਲੀ ਕਰੋ, ਮਿਸਤਰੀ ਲਿਆਓ, ਮਕੈਨਿਕ ਲਿਆਓ, ਕਿਸੇ ਨੂੰ ਮਰਜ਼ੀ ਲਿਆ ਕੇ ਗੱਡੀ ਚੈੱਕ ਕਰਾ ਕੇ ਪੂਰੀ ਫੁੱਲ ਤਸੱਲੀ ਕਰਕੇ, ਮੇਰੀ ਗਾਰੰਟੀ ਰਹੂਗੀ, ਤੁਸੀਂ ਗੱਡੀ ਤਸੱਲੀ ਕਰਕੇ ਲੈ ਕੇ ਜਾਓ,
ਹੂੰ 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 ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਕੋਈ ਆਨਲਾਈਨ ਵਾਲਾ ਚੱਕਰ ਨਹੀਂ। ਸਤਿ ਸ਼੍ਰੀ ਅਕਾਲ ਜੀ।
ਗਰਮੀ ਬਹੁਤ।